ਨਹੀਂ ਚੱਲੇਗੀ। ਨਹੀਂ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕਾਸ਼ਾਹੀ ਨਹੀਂ ਚੱਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕਾਸ਼ਾਹੀ ਨਹੀਂ ਚੱਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕਾਸ਼ਾਹੀ ਨਹੀਂ ਚੱਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਪੰਜਾਬ ਸੋਨਹਾ।
ਨਾਮ
ਤੇ ਜਥੇਬੰਦੀ ਦਾ ਨਾਮ ਦੱਸ।
ਦਾਸ ਰੰਗਰੇਟਾ ਯੂਥ ਏਕਤਾ ਪ੍ਰੈਜ਼ੀਡੈਂਟ ਪੰਜਾਬ ਤੇ ਐਸਏ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਜਿਨ੍ਹਾਂ ਦੀ ਅਗਵਾਈ ਹੇਠ ਸਾਡੀ ਰੰਗਰੇਟਾ ਯੂਥ ਏਕਤਾ ਜਥੇਬੰਦੀ ਚੱਲਦੀ ਹਨ। ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਬੋਬੀ ਵੇਰਕਾ ਜੀ, ਜੋ ਇਹਨਾਂ ਨੇ ਸਾਨੂੰ ਦੱਸਿਆ ਕਿ ਇੱਕ ਪਰਿਵਾਰ ਦੇ ਨਾਲ ਧੱਕਾ ਹੋ ਰਿਹਾ, ਤੇ ਅੱਜ ਅਸੀਂ ਸਾਰਿਆਂ ਨੇ ਮਿਲ ਕੇ ਜਿਹੜਾ ਪਰਿਵਾਰ ਨੂੰ ਇਨਸਾਫ ਦਵਾਇਆ, ਜੋ ਇਹਨਾਂ ਦਾ ਸੱਤ ਲੱਖ ਦਾ ਮਸਲਾ ਹੈਗਾ, ਸੱਤ ਲੱਖ ਸੱਤਰ ਹਜ਼ਾਰ ਦਾ ਮਸਲਾ ਸੀ। ਤੇ ਆਪਣਾ ਅਸੀਂ ਕਮਿਸ਼ਨਰ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ, ਜੋ ਉਹਨਾਂ ਨੇ ਮੌਕੇ ਤੇ ਜਿਹੜਾ ਐਕਸ਼ਨ ਲਿਆ ਤੇ ਸਾਨੂੰ ਜਿਹੜਾ ਸ਼ਾਮਾਂ ਦਾ ਵਿਸ਼ਵਾਸ ਦਵਾਇਆ ਕਿ ਸ਼ਾਮਾਂ ਨੂੰ ਜਿਹੜਾ ਦੋਸ਼ੀ ਤੇ ਜਿਹੜੀ ਐਫ ਆਰ I the copy ਹੋ ਜਾਊਗੀ ਤਾਂ ਪਰਚਾ ਆ ਜਾਏਗਾ।
ਸਰ, ਲੱਗਦਾ ਨਹੀਂ ਇਨਸਾਫ ਤੋਂ ਲੈਣ ਵਾਸਤੇ ਸੜਕਾਂ ਤੇ ਉਤਰਨਾ ਲਾਜ਼ਮੀ ਹੈ?
ਵੇਖੋ ਜੀ, ਇਨਸਾਫ ਲੈਣ ਆ ਤੇ ਸੜਕਾਂ ਤੇ ਸਾਨੂੰ ਉਤਰਨਾ ਹੀ ਪੈਣਾ। ਜਿੰਨਾ ਤੱਕ ਸੜਕਾਂ ਤੇ ਉਤਰਾਂਗੇ ਨਾ, ਓਨਾ ਤੱਕ ਇਨਸਾਫ ਮਿਲਦਾ ਨਹੀਂ ਆ।
ਕੀ ਕਾਰਨ ਸਮਝਦੇ ਸੀ?
ਕਾਰਨ ਅਣਗਹਿਲੀ ਆ।
ਕਿੰਨਾ
ਕਿਹਦੀ ਅਣਗਹਿਲੀ ਸਮਝਦੇ ਸੀ?
ਅਣਗਹਿਲੀ ਅਸੀਂ ਸਰਕਾਰਾਂ ਦੀ ਵੀ ਸਮਝਦੇ ਆ। ਜੇ ਸਰਕਾਰਾਂ ਚੰਗੀਆਂ ਹੋਣ ਤੇ ਸਾਨੂੰ ਸੜਕਾਂ ਤੇ ਬਹਿਣ ਦਾ, ਵੇਖੋ, ਕੋਈ ਵੀ ਨੌਜਵਾਨ ਪੜ੍ਹਦਾ ਵਾ, ਪਹਿਲੀ ਗੱਲ ਤੇ ਨਸ਼ਿਆਂ ਦੀ ਗੱਲ ਕਰਦੇ ਆ, ਤੇ ਨਸ਼ੇ ਦਾ ਅਸੀਂ ਨਸ਼ਿਆਂ ਦਾ ਧੰਨਵਾਦ ਕਰਦੇ ਵੀ ਜਿਹੜਾ ਇਹਨਾਂ ਨੇ ਕਦਮ ਚੁੱਕਿਆ, ਪਰ ਖੇਡਾਂ ਵੱਲ ਵੀ ਧਿਆਨ ਦੇਣ ਕਿ ਨੌਜਵਾਨ ਜਿਹੜੇ ਆ, ਜੇ ਸਾਡੇ ਨੌਜਵਾਨ ਸੜਕਾਂ ਤੇ ਤੁਰਨ ਵਾਲੇ ਨਹੀਂ ਰਹਿਣਗੇ ਤੇ ਸੜਕਾਂ ਦਾ ਵੀ ਕੀ ਫਾਇਦਾ? ਇਸ ਕਰਕੇ ਗਰਾਊਂਡਾਂ ਵੱਲ ਵੀ ਧਿਆਨ ਦੇਣ, ਅਕੈਡਮੀ ਵੱਲ ਧਿਆਨ ਦੇਣ ਤੇ ਨੌਜਵਾਨਾਂ ਨੂੰ ਜਿਹੜਾ ਵਾ।
ਸਿੰਘ ਸਾਹਿਬ, ਇੱਕ ਸਾਈਡ ਤੇ ਪੰਜਾਬ ਪੁਲਿਸ ਵਧੀਆ ਕੰਮ ਕਰ ਰਹੀ ਹੈ ਨਸ਼ੇ ਨੂੰ ਨੱਥ ਪਾਉਣ ਵਾਸਤੇ, ਏਜੰਟਾਂ ਨੂੰ ਕਿਉਂ ਨਹੀਂ ਨੱਥ ਪਾਈ ਜਾਂਦੀ? ਕਿ ਇਦਾਂ ਕਿਹੜਾ ਸੱਤ ਲੱਖ, ਕਿਹੜਾ ਦਸ ਲੱਖ ਦੀ ਠੱਗੀ ਵੱਜਦੀ ਆ, ਕੁਛ ਤੇ ਫਾਈਲਾਂ 'ਚ ਰੁਲਦੇ ਰਹਿੰਦੇ ਨੇ।
ਵੇਖੋ ਜੀ, ਜਿਹੜੇ ਤੇ ਕਈ ਗਰੀਬ ਇਹੋ ਜਿਹੇ ਹੈਗੇ ਆ ਕਿ ਜਿਨ੍ਹਾਂ ਦੀ ਸੁਣਵਾਈ ਹੈ ਨਹੀਂ ਆ।
ਕਿੰਨਾ ਪੈਸੇ ਨਾਲ ਠੱਗੀ ਵੱਜਦੀ ਹੈ?
ਸੁਣਵਾਈ ਤਾਂ ਹੀ ਹੁੰਦੀ ਹੈ ਜੇ ਅਸੀਂ ਚਾਰ ਭਰਾ ਇਕੱਠੇ ਹੁੰਦੇ, ਫੇਰ ਹੀ ਸੁਣਵਾਈ ਹੁੰਦੀ, ਇਕੱਲੇ ਬੰਦੇ ਦੀ ਕੋਈ ਸੁਣਵਾਈ ਹੈ ਨਹੀਂ ਆ। ਤੇ ਇਸ ਕਰਕੇ ਇਹਨਾਂ ਏਜੰਟਾਂ ਨੂੰ ਵੀ ਨੱਥ ਪਾਉਣੀ ਚਾਹੀਦੀ ਆ, ਕਿਉਂਕਿ ਕੋਈ ਵੀ ਬੰਦਾ ਆਪਣੀ ਪੈਲੀ ਵੇਚੀ ਆ ਜਾਂ ਕਿਸੇ ਨੇ ਘਰ ਗਹਿਣੇ ਪਾਇਆ ਤੇ ਹੁਣ ਉਹ ਇੱਕ ਇੱਕ ਬੰਨੇ ਆਪਣਾ ਕਰਜ਼ਾ ਲਾਊਗਾ, ਤੇ ਇਹਨਾਂ ਏਜੰਟਾਂ ਨੇ ਕੀ ਕੀਤਾ ਵਾ, ਧੋਖੇਬਾਜ਼ੀਆਂ ਕੀਤੀਆਂ। ਇਹਨਾਂ ਏਜੰਟਾਂ ਦੇ ਜਿਹੜਾ ਪੂਰਾ ਸ਼ਿਕੰਜਾ ਕੱਸਣਾ ਚਾਹੀਦਾ ਤਾਂ ਜੋ ਕੋਈ ਵੀ ਖੱਜਲ ਖਰਾਬ ਨਾ ਹੋਵੇ, ਹਰ ਇੱਕ ਪਰਿਵਾਰ ਨੂੰ ਇਨਸਾਫ ਮਿਲੇ।
ਲੋਕਾਂ ਨੂੰ ਪਤਾ ਵੀ ਵੀ ਏਜੰਟ ਜਿਹੜੇ ਧੋਖਾ ਕਰ ਰਹੇ ਆ ਤੇ ਲੋਕੀ ਫਿਰ ਵੀ ਨਾ ਜਾਲ 'ਚ ਫਸਦੇ ਆ, ਉਹਨਾਂ ਲੋਕਾਂ ਬਾਰੇ ਕੀ ਕਹਿਣਾ ਚਾਹੋਗੇ?
ਵੇਖੋ ਜੀ, ਕੋਈ ਵੀ ਬੰਦਾ ਵਾ ਉਹ ਆਪਣੇ ਰੁਜ਼ਗਾਰ ਲਈ ਕੰਮ ਕਰਦਾ ਤੇ ਚਾਹੇ ਕੋਈ ਨੌਕਰੀ ਵੇਂਦਾ। ਹੁਣ ਸਰਕਾਰਾਂ ਇੱਥੇ ਨੌਕਰੀ ਦੇਣ ਨਹੀਂ ਰਹੀਆਂ, ਕੀ ਕਰਨ ਫਿਰ? ਅੱਕ ਕੇ ਲੋਕਾਂ ਬਾਹਰ ਹੀ ਜਾਣਾ।
ਨਹੀਂ, ਸਾਰੇ ਏਜੰਟ ਤੇ ਨਹੀਂ ਚਲੋ ਖਰਾਬ ਹੈਗੇ, ਕੁਝ ਦੇ ਵਿੱਚ ਕਿਹੜੇ ਹੈਗੇ, ਕਿੰਨਾ ਕਰ ਚੰਗੇ ਏਜੰਟਾਂ ਦਾ ਨਾਮ ਵੀ ਖਰਾਬ ਹੁੰਦਾ ਪਿਆ।
ਜਿਹੜੇ ਜਿਹੜੇ ਏਜੰਟ ਜਿਹੜੇ ਏਜੰਟ ਹੈਗੇ ਆ ਭਾਰਤ ਸਰਕਾਰ ਕੋਲ ਜਿਨ੍ਹਾਂ ਕੋਲ ਲਾਇਸੈਂਸ ਹੈਗੇ ਆ, ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈਗੇ, ਏਜੰਟ ਕੋਈ ਵੀ ਕਿਸੇ ਨੂੰ ਬਾਹਰ ਨਹੀਂ ਘਲਾ ਸਕਦਾ। ਏਜੰਟ ਫਾਈਲ ਲਾ ਸਕਦਾ। ਜਦ ਏਜੰਟ ਕੋਲ ਬਾਹਰ ਘਲਾਉਣ ਦੀ ਅਥਾਰਟੀ ਹੈ ਨਹੀਂ ਆ, ਸਿਰਫ ਉਹਦੇ ਕੋਲ ਫਾਈਲ ਲਾਉਣ ਦੀ ਅਥਾਰਟੀ ਆ।
ਤੁਹਾਡੇ ਕਹਿਣ ਦਾ ਮਤਲਬ ਪਹਿਲਾਂ ਇਹਨਾਂ ਨੂੰ ਲਾਇਸੈਂਸ ਚੈੱਕ ਕਰਨਾ ਚਾਹੀਦਾ ਪਹਿਲਾਂ ਇਹਨਾਂ
ਕੀ ਮੀਡੀਆ ਰਾਹੀਂ ਕੀ ਮੈਸੇਜ ਦੇਣਾ ਚਾਹੋਗੇ
ਇਹਨਾਂ ਦੇ ਲਾਇਸੈਂਸ ਚੈੱਕ ਕਰਨੇ ਚਾਹੀਦੇ ਆ ਜੀ।
ਦਾ।
ਤੇ ਮੀਡੀਆ ਰਾਹੀਂ ਕੀ ਨੌਜਵਾਨਾਂ ਨੂੰ ਮੈਸੇਜ ਹੈ ਕਿ ਬਾਹਰ ਜਾਣ ਵਾਲੇ?
ਸਭ ਤੋਂ ਪਹਿਲਾਂ ਤਾਂ ਅਸੀਂ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ ਜਿਹੜਾ ਲੋਕਾਂ ਤੱਕ ਆਪਣੀ ਖਬਰ ਪਹੁੰਚਾਉਂਦੇ ਆ। ਤੇ ਮੈਸੇਜ ਸਾਡਾ ਇਹੀ ਆ ਕਿ ਅਸੀਂ ਕਹਿੰਦੇ ਵੀ ਇਹਨਾਂ ਏਜੰਟਾਂ ਕੋਲ ਨਾ ਜਾਓ, ਇੱਥੇ ਆਪਣਾ ਕੋਈ ਕਾਰੋਬਾਰ ਖੋਲ੍ਹ ਲਓ, ਤਾਂ ਜੋ ਤੁਸੀਂ ਕਰਜ਼ਾ ਚੁੱਕ ਕੇ ਬਾਹਰ ਜਾਓਗੇ ਫੇਰ ਪਛਤਾਓਗੇ, ਕਿਸੇ ਨਾ ਕਿਸੇ ਨੇ ਏਜੰਟ ਨੇ ਤੁਹਾਡੇ ਨਾਲ ਧੋਖਾ ਕਰਨਾ। ਇਹ ਕਰਕੇ ਆਪਣਾ ਕੋਈ ਮਾੜਾ ਮੋਟਾ ਇੱਥੇ ਕਾਰੋਬਾਰ ਖੋਲ੍ਹ ਲਓ, ਜਾਂ ਕੋਈ ਦੁਕਾਨ ਲਾ ਲਓ, ਜਾਂ ਕੋਈ ਆਪਣਾ ਡੇਅਰੀ ਫਾਰਮ, ਜਾਂ ਕੋਈ ਵੀ ਚੀਜ਼ ਆਪਣਾ ਤੁਸੀਂ ਸਰਕਾਰ ਕੋਲ ਕਰਜ਼ਾ ਲੈ ਕੇ ਤੁਸੀਂ ਆਪਣਾ ਕਾਰੋਬਾਰ ਖੋਲ੍ਹ ਲਓ।
ਨਾਮ?
ਤਾਂ ਨਾਮ
ਪ੍ਰਦੀਪ ਸਿੰਘ।
ਹਾਂਜੀ ਸਰ, ਕਿੰਨੇ ਪੈਸੇ ਦੀ ਤੁਹਾਡੇ ਨਾਲ ਠੱਗੀ ਵੱਜੀ ਹੈ ਜੀ
ਸੱਤ ਲੱਖ ਸੱਤਰ ਹਜ਼ਾਰ।
ਤੇ ਕਾਹਦੇ ਵਾਸਤੇ ਦਿੱਤੇ ਸੀ ਤੁਸੀਂ ਪੈਸੇ?
ਇਹ ਯੂਕੇ ਜਾਣ ਲਈ ਸਾਡੀ ਗੱਲ ਹੋਈ ਸੀ, ਦਸ ਲੱਖ ਸੱਤਰ ਹਜ਼ਾਰ ਦਾ ਪੈਕੇਜ ਹੋਇਆ ਸੀ। ਜਿਹੜੀ ਫੀਸ ਪੇ ਕੀਤੀ ਅਸੀਂ ਕਾਲਜ ਨੂੰ, ਉਹ ਮਤਲਬ ਇਹਨਾਂ ਨੇ ਸਾਨੂੰ, ਏਜੰਟਾਂ ਨੇ ਸਾਨੂੰ ਕਿਹਾ ਸੀ ਜੇ ਮਤਲਬ ਡਾਇਰੈਕਟ ਪੇ ਕਰਦੇ ਤੁਸੀਂ ਕਾਲਜ ਨੂੰ ਫਿਰ ਤੁਹਾਡੀ ਜ਼ਿੰਮੇਵਾਰੀ ਹੋਊਗੀ, ਤੇ ਜੇ ਅਸੀਂ ਆਪਣਾ ਅਕਾਊਂਟ 'ਚ ਪਵਾਵਾਂਗੇ ਫਿਰ ਸਾਡੀ ਜ਼ਿੰਮੇਵਾਰੀ, ਅਸੀਂ ਖੁਦ ਪੇ ਕਰਾਂਗੇ ਅੱਗੇ। ਤੇ ਅਸੀਂ ਫਿਰ ਬੋਲਿਆ ਕਿ ਚਲੋ ਅਸੀਂ ਤੁਹਾਡੇ ਅਕਾਊਂਟ 'ਚ ਪਾ ਦਿੰਦੇ ਹਾਂ। ਫਿਰ ਹਰਪ੍ਰੀਤ ਕੌਰ ਮੈਡਮ ਨੇ ਸਾਨੂੰ WhatsApp ਰਾਹੀਂ ਸਾਨੂੰ ਇੱਕ ਅਕਾਊਂਟ ਭੇਜਿਆ ਸੀ, ਅਕਾਊਂਟ ਡਿਟੇਲ। ਉਹਦੇ ਵਿੱਚ ਫਿਰ ਮੈਂ ਚੈੱਕ ਕਰਾਈ, ਸਾਢੇ ਪੰਜ ਲੱਖ ਰੁਪਈਆ ਟ੍ਰਾਂਸਫਰ ਕੀਤਾ ਵਾ। ਦੋ ਲੱਖ ਵੀਹ ਹਜ਼ਾਰ ਕੁਛ ਪੈਸੇ ਇਹਨੇ ਮੰਗੇ ਕਿ ਕੁਛ ਸਾਡੇ ਡਾਕੂਮੈਂਟਸ ਬਣਨੇ ਆ ਉਹਦੇ ਲਈ, ਉਹ ਵੀ ਉਹਦੇ ਅਕਾਊਂਟ 'ਚ ਪਾਏ ਮੈਡਮ ਦੇ, ਹਰਪ੍ਰੀਤ ਕੌਰ ਦੇ। ਤਾਂ ਅਸੀਂ ਉਹਨਾਂ ਨੂੰ ਇਹ ਵੀ ਕਿਹਾ ਕਿ ਆਪਣੇ ਓਨਰ ਨਾਲ ਮਿਲਾਓ। ਕਹਿੰਦੀ ਕਿ ਓਨਰ ਇੱਥੇ ਮੈਂ ਹੀ ਹੈੱਡ ਆ, ਮੈਂ ਹੀ ਗੱਲ ਕਰਦੀ ਸਾਰਿਆਂ ਨਾਲ। ਸਾਨੂੰ ਓਨਰ ਨਾਲ ਵੀ ਨਹੀਂ ਮਿਲਾਇਆ। ਹੁਣ ਲਾਸਟ ਛੇ ਮਹੀਨੇ ਹੋ ਗਏ ਦਰਖਾਸਤ ਦਾ ਵੀ ਇਹਨਾਂ ਨੇ ਅੱਗੇ ਪਿੱਛੇ ਨੂੰ ਘੁਮਾਉਣ ਦਾ ਸੀ। ਕਹਿੰਦੇ ਕਿ ਮਾਲਕ ਨਹੀਂ ਆਉਂਦਾ, ਫਿਰ ਅਸੀਂ ਕਾਰਵਾਈ ਕਰਾਂਗੇ ਜਦੋਂ ਮਾਲਕ ਆਉਂਦਾ ਵਾ। ਹੁਣ ਲਾਸਟ ਫਿਰ ਆਹ ਕਰਨਾ ਪਿਆ ਸਾਨੂੰ, ਫਿਰ ਜਥੇਬੰਦੀਆਂ ਨੂੰ ਲੈ ਕੇ।
ਲੱਗਦਾ ਇਨਸਾਫ ਦਿਵਾਉਣ ਵਾਸਤੇ, ਲੈਣ ਵਾਸਤੇ ਧਰਨਾ ਲਗਾਉਣਾ ਲਾਜ਼ਮੀ ਹੈ।
ਹਾਂਜੀ, ਜ਼ਰੂਰੀ ਹੈ ਜੀ, ਬਹੁਤ ਜ਼ਰੂਰੀ ਹੈ, ਕਿਉਂਕਿ ਕਿਉਂਕਿ ਗਰੀਬ ਦੀ ਤੇ ਸੁਣਵਾਈ ਨਹੀਂ ਹੈਗੀ ਕੋਈ। ਮੇਰੇ ਤੇ ਉਹਨਾਂ ਨੇ ਰਿਪੋਰਟ ਦਿੱਤੀ ਸੀ, ਮੈਨੂੰ ਦੂਜੇ ਦਿਨ ਇਹਨਾਂ ਪਰਚਾ ਕਰਕੇ ਅੰਦਰ ਸੁੱਟਿਆ ਹੋਣਾ ਸੀ, ਤੇ ਛੇ ਮਹੀਨੇ ਹੋ ਗਏ ਉਹ ਘੁੰਮਣ ਦੇ ਆਰਾਮ ਨਾਲ।
ਤਾਂ ਲੱਗਦਾ ਪੰਜਾਬ ਪੁਲਿਸ ਦੇ ਏਜੰਟਾਂ ਨਾਲ ਰਲਿਆ ਲੱਗਦਾ ਕੁਝ।
ਹੋ ਸਕਦਾ ਵਾ, ਨਹੀਂ ਤੇ ਛੇ ਮਹੀਨੇ ਕਿਵੇਂ ਨਿਕਲਦੇ? ਰਿਪੋਰਟ ਦਿੱਤੀ ਹੋਵੇ ਤੇ ਆਪਾਂ ਮਹੀਨੇ ਦੇ ਵਿੱਚ ਕਾਰਵਾਈ ਹੋ ਜਾਂਦੀ। ਗਰੀਬ ਬੰਦੇ ਤੇ ਹੁੰਦੀ ਨਾ, ਦੂਜੇ ਦਿਨ ਕਰ ਦਿੰਦੇ ਆ, ਤੇ ਸਾਡੇ ਵੱਲੋਂ ਕਿਉਂ ਨਹੀਂ ਹੋਈ? ਹੁਣ ਜਥੇਬੰਦੀਆਂ ਦੀ ਵੀ ਸੁਣਵਾਈ ਇਹਨਾਂ ਨੇ ਕੀਤੀ ਆ, ਹੁਣ ਲਾਸਟ ਫਿਰ ਸਾਨੂੰ ਜਥੇਬੰਦੀਆਂ ਕੋਲ ਆਉਣਾ ਪਿਆ।
ਹੁਣ ਕੀ ਹੁਣ ਤੁਹਾਨੂੰ ਭਰੋਸਾ ਦਿੱਤਾ ਤੁਹਾਨੂੰ ਜੀ?
ਹੁਣ ਕਹਿ ਰਹੇ ਕਿ ਸ਼ਾਮ ਤੱਕ ਤੁਹਾਨੂੰ ਐਫ I R the report ਦੇ ਦਿੰਦੇ ਆ, ਪਰਚਾ ਕਰ ਦਿੰਦੇ ਉਹਨਾਂ ਦੇ।
ਜੀ ਭਾਜੀ।
ਵੂਮਨ ਸੈੱਲ ਦੇ ਜਿੰਦਰ ਸਿੰਘ।
ਹਾਂਜੀ ਸਰ।
ਹਾਂਜੀ, ਮਤਲਬ ਸਾਡਾ ਸਾਥ ਜਿਨ੍ਹਾਂ ਨੇ ਦਿੱਤਾ ਜਥੇਬੰਦੀਆਂ ਵੱਲੋਂ, ਅ, ਬੋਬੀ ਵੀਰ, ਨਿਰਮਲ ਵੀਰ ਜੀ, ਭੀਮ ਵੀਰ ਜੀ, ਇਹਨਾਂ ਨੇ ਬਹੁਤ ਸਾਡਾ ਸਾਥ ਦਿੱਤਾ ਵਾ। ਨਹੀਂ ਤੇ ਸਾਨੂੰ ਕੋਈ ਆਸ ਨਹੀਂ ਹੈਗੀ ਕਿ ਸਾਡਾ ਹੋ ਜਾਊਗਾ। ਇਹਨਾਂ ਨੇ ਕਰਵਾਇਆ ਸਾਰਾ। ਬਹੁਤ ਇਹਨਾਂ ਦਾ ਧੰਨਵਾਦ ਕਰਦਾ ਜਥੇਬੰਦੀਆਂ ਦਾ ਮੈਂ।
ਅੱਜ ਡਿਪਟੀ ਨੋਰਥ ਦੇ ਬਾਹਰ ਧਰਨਾ ਲਗਾਇਆ ਗਿਆ ਸੀ ਸਰ, ਕੀ ਕਾਰਨ ਕੀ ਹੈ ਸਰ?
ਇਹਦੇ ਵਿੱਚ ਜੀ ਇੱਕ ਪ੍ਰਦੀਪ ਸਿੰਘ ਆ, ਪੁਲਿਸ ਚੌਂਕੀ ਨਿਊ ਅੰਮ੍ਰਿਤਸਰ ਦੇ ਲਾਗੇ ਦਾ ਰਹਿਣ ਵਾਲਾ। ਉਹਨੇ ਏਜੰਟ ਜਿਹੜੀ ਆ ਹਰਪ੍ਰੀਤ ਕੌਰ ਤੇ ਇੱਕ ਫਰਮ ਹੈਗੀ ਆ fly rights immigration, D block, Ranjit avenue, ਉਹਦੇ ਮਾਲਕ ਦੇ ਖਿਲਾਫ ਦਰਖਾਸਤ ਦਿੱਤੀ ਸੀ ਵੀ ਉਹਨਾਂ ਨੇ ਸੱਤ ਲੱਖ ਸੱਤਰ ਕੁ ਹਜ਼ਾਰ ਦੀ ਜਿਹੜੀ ਆ ਠੱਗੀ ਯੂਕੇ ਭੇਜਣ ਦੇ ਨਾਂ ਤੇ ਜਿਹੜੀ ਆ ਮਾਰੀ ਆ, ਤੇ ਹਾਂ ਨਾ ਸਾਨੂੰ ਪੈਸੇ ਵਾਪਸ ਕੀਤੇ ਆ ਤੇ ਨਾ ਹੀ ਸਾਨੂੰ ਬਾਹਰ ਭੇਜਿਆ। ਉਹ ਦਰਖਾਸਤ ਜਿਹੜੀ ਪੜਤਾਲ ਆ, ਉਹ ਏਸੀਪੀ ਸਾਹਿਬ ਨਾਰਥ ਜੀ ਦੇ ਦਫ਼ਤਰ ਆਈ ਸੀ। ਪੜਤਾਲ ਵਿੱਚ ਜਿਹੜਾ ਵਾ ਦੋਵਾਂ ਧਿਰਾਂ ਨੂੰ ਸ਼ਾਮਲ ਪੜਤਾਲ ਕੀਤਾ ਗਿਆ ਵਾ। ਉਹ ਉਹਦੇ ਵਿੱਚ ਥੋੜ੍ਹੀ ਡਿਲੇ ਇਸ ਕਰਕੇ ਹੋ ਗਈ ਵੀ ਜਿਹੜਾ ਉਹਦਾ ਮਾਲਕ ਆ ਮਨਧੀਰ ਬਜਾਜ, ਉਹ ਆ ਨਹੀਂ ਸੀ ਰਿਹਾ, ਉਹ ਪੜਤਾਲ ਸ਼ਾਮਲ ਨਹੀਂ ਸੀ ਹੋ ਰਿਹਾ। ਇਸ ਕਰਕੇ ਉਹਦੇ ਵਿੱਚ ਡਿਲੇ ਹੋਣ ਕਰਕੇ ਇਹ ਜਿਹੜੀ ਮਦਈ ਪਾਰਟੀ ਆ, ਇਹਨਾਂ ਨੇ ਰੋਸ ਇਸ ਕਰਕੇ ਕਰ ਰਹੇ ਸੀ ਵੀ ਸਾਡੀ ਦਰਖਾਸਤ 'ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਜੋ ਇਸ ਸੰਬੰਧੀ ਜਿਹੜੀ ਹੁਣ ਰਿਪੋਰਟ ਆ, ਉਹ ਆਪਣੇ ਮਾਨਯੋਗ ਸੀਪੀ ਸਰ ਦੇ ਆਫਿਸ ਜਿਹੜੀ ਆ ਰਿਕਮੈਂਡ ਕਰਕੇ ਦੋਸ਼ੀਆਂ ਦੇ ਖਿਲਾਫ ਕੇਸ ਦਰਜ ਕਰਨ ਲਈ ਠੱਗੀ ਮਾਰਨ ਦਾ ਉਹ ਭੇਜ ਦਿੱਤੀ ਗਈ ਆ। ਉਹ ਜਿਹੜੀ ਆ ਉਹਨਾਂ ਵੱਲੋਂ ਜਿਹੜਾ ਮੁਨਾਸਬ ਹੁਕਮ ਮਿਲਣ ਤੇ ਅੱਗੋਂ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਜਿਹੜਾ ਬਾਹਰੋਂ ਧਰਨਾ ਲੱਗਿਆ, ਚੁਕਾਇਆ ਗਿਆ?
ਇਹ ਚੁਕਾਤਾ ਜੀ, ਉਹਨਾਂ ਨੂੰ ਭਰੋਸਾ ਦਿੱਤਾ ਗਿਆ ਵਾ ਵੀ ਤੁਹਾਡਾ ਜੋ ਜਿਹੜੀ ਤੁਸੀਂ ਐਪਲੀਕੇਸ਼ਨ ਦਿੱਤੀ ਹੈ, ਉਹਦੇ ਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ ਕੇਸ ਦਰਜ ਕਰਨ ਸੰਬੰਧੀ, ਉਹ ਜਿਹੜਾ ਦਰਜ ਕਰ ਦਿੱਤਾ ਜਾਏਗਾ।
ਸਰ, ਇਹਨੂੰ ਛੇ ਮਹੀਨੇ ਕਾਹਦੇ ਲੱਗ ਗਏ ਸਰ?
ਇਹ ਜੀ ਇਸ ਤਰ੍ਹਾਂ ਵਾ ਕਿ ਜਿਹੜੀ ਆ ਉਹ ਹਰਪ੍ਰੀਤ ਕੌਰ ਤੇ ਦਰਖਾਸਤ ਦਿੱਤੀ ਸੀ, ਉਹਦਾ ਜਿਹੜਾ ਫਰਮ ਦਾ ਮਾਲਕ ਆ, ਉਹ ਜਿਹੜਾ ਵਾ ਸ਼ਾਮਲ ਪੜਤਾਲ ਨਹੀਂ ਹੋ ਰਿਹਾ ਸੀ ਤੇ ਉਹਦੇ ਕਰਕੇ ਥੋੜ੍ਹੀ ਡਿਲੇ ਹੋਈ ਆ। ਆਬਜੈਕਸ਼ਨ ਲੱਗੇ ਸੀ, ਉਹ ਆਬਜੈਕਸ਼ਨਾਂ ਨੂੰ ਦੂਰ ਕਰਨ ਦੀ ਖਾਤਰ ਜਿਹੜੀ ਥੋੜ੍ਹੀ ਡਿਲੇ ਜ਼ਰੂਰ ਹੋਈ ਆ, ਪਰ ਅਸੀਂ ਜਿਹੜੀ ਅੱਜ ਪੂਰੀ ਕਾਰਵਾਈ ਜਿਹੜੀ ਉਹ ਕਰਾ ਰਹੇ ਹਾਂ।